ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Meri Punjabirasoi ਚੈਨਲ ਦੇ ਉੱਪਰ। ਅੱਜ ਆਪਾਂ ਬਣਾਵਾਂਗੇ ਗੁੜ ਵਾਲੇ ਚੌਲ। ਤੁਹਾਨੂੰ ਦੱਸੂਗੀ ਕਿ ਬਹੁਤ ਹੀ ਵਧੀਆ ਗੁੜ ਵਾਲੇ ਚੌਲ ਕਿਵੇਂ ਬਣਦੇ ਆ। ਕੱਲੇ ਕੱਲੇ ਖਿਲਰੇ ਹੋਏ ਚੌਲ ਬਣਨਗੇ, ਬਸ ਸਮਾਨ ਦਾ ਧਿਆਨ ਰੱਖਣਾ ਵੀ ਆਪਾਂ ਕਿਵੇਂ ਪਾਉਣਾਗਾ। ਲਓ ਜੀ, ਆਪਾਂ ਬਣਾਉਂਦੇ ਆ।
ਲਓ ਜੀ, ਆਹ ਆਪਾਂ ਕੌਲੀ ਲਈ ਆ ਇੱਕ। ਇਹ ਕੌਲੀ ਨੂੰ ਮਿਣ ਕੇ ਆਪਾਂ ਸਾਰਾ ਸਮਾਨ ਲਿਆ। ਤੁਸੀਂ ਕੋਈ ਵੀ ਕੌਲੀ ਲੈ ਲਓ, ਮਿਣ ਲਓ, ਅਤੇ ਇਹ ਸਮਾਨ ਜਿਹੜਾ ਸਾਰਾ ਮਿਣ ਕੇ ਲੈਣਾ। ਇਹ ਕੌਲੀ ਮੈਂ ਇੱਕ ਚਾਵਲਾਂ ਦੀ ਲਈ ਆ, ਚੌਲ ਇਹ ਬਾਸਮਤੀ ਚੌਲ ਨੇ, ਅਤੇ ਇਹੀ ਕੌਲੀ ਆਪਾਂ ਗੁੜ ਦੀ ਲਈ ਆ। ਅਤੇ ਇਹਦਾ ਇਹ ਕੌਲੀ ਦਾ ਤੀਜਾ ਹਿੱਸਾ ਆਪਾਂ ਘਿਓ ਲਿਆ, ਅਤੇ ਇਹਦੇ ਵਿੱਚ ਸੌਂਫ, ਇੱਕ ਵੱਡੀ ਇਲਾਇਚੀ, ਛੋਟੀ ਇਲਾਇਚੀ, ਡਰਾਈ ਫਰੂਟ, ਇਹ ਚੀਜ਼ਾਂ ਲਈਆਂ ਨੇ। ਹੁਣ ਆਪਾਂ ਇਹ ਸਮਾਨ ਨੂੰ ਕੀ ਕਰਨਾ ਜੀ, ਇੱਕ ਸਾਈਡ 'ਤੇ ਕਰਦੇ ਹਾਂ। ਚੌਲ ਆਪਾਂ ਧੋ ਲੈਣੇ, ਧੋ ਕੇ ਭਿਉਂ ਕੇ ਨਹੀਂ ਰੱਖਣੇ ਹੈਗੇ ਚੌਲਾਂ ਨੂੰ, ਤੁਸੀਂ ਮਤਲਬ ਨਾਲ ਦੀ ਨਾਲ ਬਾਹਰ ਕੱਢ ਲੈਣਾ, ਚੰਗੀ ਤਰ੍ਹਾਂ ਧੋ ਲੈਣੇ ਆ। ਅਤੇ ਇਸੇ ਕੌਲੀ ਦੇ ਨਾਲ ਹੀ ਆਪਾਂ ਮਿਣ ਕੇ, ਜੇ ਇੱਕ ਕੌਲੀ ਆਪਣੇ ਕੋਲੇ ਚੌਲਾਂ ਦੀ ਆ ਤਾਂ ਆਪਾਂ ਕੀ ਕਰਾਂਗੇ ਜੀ, ਇਹਦੇ ਵਿੱਚ ਢਾਈ ਕੌਲੀਆਂ ਪਾਣੀ ਪਾਵਾਂਗੇ, ਕਿਉਂਕਿ ਇਹ ਜੇ ਆਪਾਂ ਭਿਉਂ ਕੇ ਰੱਖਦੇ ਹਾਂ ਫਿਰ ਤਾਂ ਆਪਾਂ ਦੁੱਗਣਾ ਪਾਣੀ ਪਾਉਂਦੇ ਹਾਂ, ਨਹੀਂ ਆਪਾਂ ਥੋੜ੍ਹਾ ਜਿਹਾ ਵੱਧ ਪਾਵਾਂਗੇ, ਕਿਉਂਕਿ ਜਿਹੜੇ ਮਿੱਠੇ ਗੁੜ ਵਾਲੇ ਚੌਲ ਹੁੰਦੇ ਆ ਉਹ ਥੋੜ੍ਹੇ ਜਿਹੇ ਉਹਨਾਂ ਦੇ ਵਿੱਚ ਪਾਣੀ ਜ਼ਿਆਦਾ ਲੱਗ ਜਾਂਦਾ। ਅਤੇ ਹੁਣ ਆਪਾਂ ਇਹ ਕੌਲੀ ਦੇ ਨਾਲ ਮਿਣ ਕੇ ਪਾਣੀ ਪਾ ਲੈਂਦੇ ਹਾਂ। ਹੁਣ ਆਪਾਂ ਲਵਾਂਗੇ ਜੀ ਪਾਣੀ। ਪਾਣੀ ਆਪਾਂ ਮਿਣ ਕੇ ਪਾ ਲੈਣਾ, ਇੱਕ ਕੌਲੀ, ਦੋ ਕੌਲੀਆਂ, ਅਤੇ ਇਹ ਹੋ ਗਏ ਥੋੜ੍ਹਾ ਜਿਹਾ ਆਪਣਾ ਉੱਪਰ, ਪੌਣੇ ਇੱਕ ਤਿੰਨ ਹੁੰਦੇ, ਤੇ ਥੋੜ੍ਹਾ ਜਿਹਾ ਘੱਟ ਕਰ ਲੈਣਾ ਆਪਾਂ। ਢਾਈ ਕੌਲੀਆਂ ਪਾਣੀ ਦੀਆਂ ਪਾ ਲੈਣੀਆਂ। ਹੁਣ ਆਪਾਂ ਕਿਉਂਕਿ ਪਾਣੀ ਆਪਾਂ ਦੁੱਗਣੇ ਤੋਂ ਥੋੜ੍ਹਾ ਜਿਹਾ ਵੱਧ ਲੈਣਾ ਗਾ, ਅਤੇ ਜਿਵੇਂ ਹੁਣ ਆਪਾਂ ਇਹਨੂੰ ਗਰਮ ਕਰਨਾ ਪਾਣੀ ਨੂੰ। ਹੁਣ ਆਪਾਂ ਪਾਣੀ ਦੇ ਵਿੱਚ ਗੁੜ ਪਾ ਲੈਣਾ। ਪਾਣੀ ਥੋੜ੍ਹਾ ਜਿਹਾ ਗਰਮ ਹੋ ਗਿਆ, ਆਪਾਂ ਪਾਣੀ ਦਾ ਕੋਈ ਉਬਾਲਾ ਨਹੀਂ ਦੇਣਾ, ਹਲਕਾ ਹਲਕਾ ਇਹਨੂੰ ਗੈਸ ਨੂੰ ਘੱਟ ਰੱਖਣਾ ਅਤੇ ਆਪਾਂ ਇਹਨੂੰ ਮੈਲਟ ਕਰ ਲੈਣਾ ਗਾ ਗੁੜ ਨੂੰ। ਅਤੇ ਜਦੋਂ ਇਹ ਮੈਲਟ ਹੋ ਗਿਆ ਉਦੋਂ ਆਪਾਂ ਗੈਸ ਬੰਦ ਕਰ ਦਿਆਂਗੇ। ਹੁਣ ਆਪਣਾ ਗੁੜ ਆ ਜਿਹੜਾ ਬਿਲਕੁਲ ਮੈਲਟ ਹੋ ਗਿਆ। ਹੁਣ ਇਹ ਪਾਣੀ ਆਪਾਂ ਬਾਹਰ ਕੱਢ ਲਾ, ਪਾਸੇ ਕਰ ਲਾਂਗੇ, ਇਹਨੂੰ ਬਾਹਰ ਕੱਢ ਛਾਣ ਕੇ ਕੱਢ ਲਾਂਗੇ ਕਿਸੇ ਭਾਂਡੇ ਦੇ ਵਿੱਚ। ਜੇ ਤੁਸੀਂ ਇੱਦਾਂ ਹੀ ਰੱਖਣਾ ਤਾਂ ਤੁਸੀਂ ਮੌਕੇ 'ਤੇ ਵੀ ਛਾਣ ਸਕਦੇ, ਕਿਉਂਕਿ ਇਹਦੇ ਉੱਪਰ ਚਿੱਟਾ ਚਿੱਟਾ ਜਿਹਾ ਇਹ ਆ ਜਾਂਦਾ। ਗੁੜ ਦੇ ਵਿੱਚ ਕਾਫੀ ਚੀਜ਼ਾਂ ਹੁੰਦੀਆਂ, ਜਿਵੇਂ ਆਪਣੇ ਕੋਲ ਡੱਕੇ ਵਗੈਰਾ ਜੇ ਆ ਜਾਂਦੇ ਆ ਤਾਂ ਉਹ ਸਾਰੇ ਆਪਾਂ ਪੁਣ ਕੇ ਪਾਉਣੇ ਆ। ਇਸ ਕਰਕੇ ਹੁਣ ਆਪਾਂ ਇਹਨੂੰ ਮਤਲਬ ਗੈਸ ਤੋਂ ਪਾਸੇ ਕਰ ਲਾਂਗੇ, ਇਹਨੂੰ ਪੁਣ ਕੇ ਰੱਖ ਲਾਂਗੇ ਅਤੇ ਆਪਾਂ ਕੜਾਹੀ ਆ ਜਿਹੜੀ ਉਹ ਰੱਖ ਲਾਂਗੇ। ਅਤੇ ਹੁਣ ਜਿਹੜੀ ਕੜਾਹੀ ਆ ਜੀ ਸਾਡੇ ਕੋਲ, ਅਸੀਂ ਇਹਨੂੰ ਮਤਲਬ ਗੈਸ ਦੇ ਉੱਪਰ ਰੱਖ ਲਿਆ। ਹੁਣ ਆਪਾਂ ਕੜਾਹੀ ਦੇ ਵਿੱਚ ਘਿਓ ਪਾ ਲੈਣਾ।
ਇਹ ਤੁਸੀਂ ਘਿਓ ਪਹਿਲਾਂ ਵੀ ਗਰਮ ਕਰ ਸਕਦੇ ਹੋ, ਲੈ ਸਕਦੇ ਹੋ। ਮੈਲਟ ਹੋਇਆ ਮੇਰੇ ਕੋਲ, ਇਹ ਫਰਿੱਜ 'ਚ ਰੱਖਿਆ ਸੀ, ਇਸ ਕਰਕੇ ਮੈਂ ਮਿਣ ਕੇ ਥੋੜ੍ਹਾ ਬਾਹਰ ਕਰਿਆ। ਤਾਂ ਆਪਾਂ ਇਸ ਤਰ੍ਹਾਂ ਲੈ ਲੈਣਾ ਜੀ। ਇਹਦੇ ਵਿੱਚ ਘਿਓ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ। ਜਿਹੜੀ ਗੈਸ ਆ, ਚਾਹੇ ਤੁਸੀਂ ਚੁੱਲ੍ਹੇ 'ਤੇ ਬਣਾਉਂਦੇ ਹੋ, ਚਾਹੇ ਤੁਸੀਂ ਗੈਸ 'ਤੇ ਬਣਾਉਂਦੇ ਹੋ, ਇਹਨੂੰ ਆਪਾਂ ਘੱਟ ਰੱਖਣਾ ਗਾ, ਬਿਲਕੁਲ ਲੋ ਰੱਖਣਾ। ਘਿਓ ਆ ਜਿਹੜਾ ਆਪਣਾ ਦੇਸੀ ਘਿਓ ਆ, ਇਹ ਦੇਸੀ ਘਿਓ ਚਾਹੇ ਤੁਸੀਂ ਇੱਥੇ ਡਾਲਡਾ ਲੈ ਲਓ, ਚਾਹੇ ਤੁਸੀਂ ਇੱਥੇ ਰਿਫਾਈਨਡ ਲੈ ਲਓ, ਇਹ ਤੁਹਾਡੀ ਮਰਜ਼ੀ ਹੈ। ਕਈ ਵਾਰੀ ਚਲੋ ਨਹੀਂ ਵੀ ਹੁੰਦਾ ਘਰ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਦੇਸੀ ਘਿਓ ਦੇ ਵਿੱਚ ਆਪਾਂ ਪਾ ਲਾਂਗੇ ਅੱਧਾ ਚਮਚਾ ਸੌਂਫ, ਦੋ ਲੌਂਗ ਤੇ ਵੱਡੀ ਇਲਾਇਚੀ। ਜਿਹੜੀ ਇਲਾਇਚੀ ਆ ਉਹ ਆਪਾਂ ਤੋੜ ਕੇ ਪਾਵਾਂਗੇ। ਆਪਾਂ ਇਹਨੂੰ ਜ਼ਿਆਦਾ ਨਹੀਂ ਭੁੰਨਦੇ ਹੈਗੇ, ਬਸ ਜਸਟ ਸੇਕ ਜਿਹਾ ਹੀ ਲਾਉਣਾ। ਵੱਡੀ ਇਲਾਇਚੀ ਦੀ ਥਾਂ ਤੇ ਤੁਸੀਂ ਛੋਟੀ ਇਲਾਇਚੀ ਵੀ ਪਾ ਸਕਦੇ ਹੋ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣੀ ਆ ਜੀ ਕਿਸਮਿਸ ਤੇ ਡਰਾਈ ਫਰੂਟ ਜਿਹੜੇ ਆਪਾਂ ਰੱਖੇ ਸੀ ਉਹ ਪਾ ਦੇਣੇ ਆ ਨਾਲ। ਤੇ ਆਪਾਂ ਜ਼ਿਆਦਾ ਇਹਦਾ ਕੋਈ ਤੜਕਾ ਨਹੀਂ ਭੁੰਨਣਾ ਹੈਗਾ, ਸਿਰਫ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰਨਾ ਬਸ ਘਿਓ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਾਣੀ। ਪਾਣੀ ਆਪਣਾ ਪਹਿਲਾਂ ਹੀ ਗਰਮ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਚੌਲ। ਪਾਣੀ ਦੇ ਚੌਲ ਆਪਾਂ ਧੋ ਲਏ ਸੀ, ਥੋੜ੍ਹਾ ਜਿਹਾ ਪਾਣੀ ਥੱਲੇ ਜਿਹੜਾ ਸੀ ਉਹ ਆ ਗਿਆ ਤੇ ਆਪਾਂ ਚੌਲ ਧੋ ਕੇ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਪਾ ਲੈਣੇ ਆ। ਪਾਣੀ 'ਚ ਭਿਉਂ ਕੇ ਨਹੀਂ ਰੱਖਣੇ, ਉਹ ਥੋੜ੍ਹਾ ਜਿਹਾ ਪਾਣੀ ਜਿਹੜਾ ਥੱਲੇ ਜੇ ਬਚ ਜਾਂਦਾ ਉਹ ਸੀਗਾ ਜੀ। ਤੇ ਹੁਣ ਅਸੀਂ ਇਹਨੂੰ ਇੱਕ ਵਾਰੀ ਹਿਲਾ ਦਿਆਂਗੇ, ਮਿਕਸ ਕਰ ਦਾਂਗੇ ਸਾਰੇ। ਤੇ ਹੁਣ ਅਸੀਂ ਇਹਨੂੰ ਦਸ ਮਿੰਟ ਇੱਦਾਂ ਹੀ ਭਿਉਂ ਕੇ ਰੱਖਣਾ, ਮਤਲਬ ਲੋ ਗੈਸ 'ਤੇ ਹੀ ਰੱਖਣਾ, ਚੱਲਦਾ ਰਹਿਣਾ। ਇਹਨੂੰ ਆਪਾਂ ਢੱਕ ਦਿੰਦੇ ਹਾਂ। ਦਸ ਮਿੰਟ ਬਾਅਦ ਆਪਾਂ ਦੇਖਾਂਗੇ ਤੇ ਫਿਰ ਆਪਾਂ ਗੈਸ ਨੂੰ ਤੇਜ਼ ਕਰ ਦਿਆਂਗੇ। ਕਿਉਂ ਹੌਲੀ ਰੱਖਣਾ? ਕਿਉਂਕਿ ਨਹੀਂ ਤਾਂ ਫਿਰ ਇਹ ਇੱਕਦਮ ਉਬਾਲਾ ਮਾਰ ਜੂ ਸਾਰਾ, ਇਸ ਕਰਕੇ ਆਪਾਂ ਘੱਟ ਹੀ ਰੱਖਣਾ ਲੋ 'ਤੇ।
ਲਓ ਜੀ, ਹੁਣ ਆਪਾਂ ਦੇਖਦੇ ਹਾਂ ਤੇ ਆਪਣੇ ਜਿਹੜੇ ਚੌਲ ਆ ਉਹ ਰਿੱਝ ਰਹੇ ਆ ਚੰਗੀ ਤਰ੍ਹਾਂ। ਆਪਾਂ ਇਹਦੇ ਵਿੱਚ ਜ਼ਿਆਦਾ ਕੜਛੀ ਨਹੀਂ ਮਾਰਨੀ, ਸਿਰਫ ਆਪਾਂ ਇਹਨਾਂ ਨੂੰ ਹਿਲਾਉਣਾ ਹੀ ਆ। ਤੇ ਹੁਣ ਜਿਹੜਾ ਅਸੀਂ ਗੈਸ ਆ ਉਹ ਤੇਜ਼ ਕਰ ਦਿਆਂਗੇ ਤੇ ਇਹਨੂੰ ਢੱਕ ਦਿਆਂਗੇ ਅਸੀਂ ਪੰਦਰਾਂ ਤੋਂ ਵੀਹ ਮਿੰਟ। ਲਓ ਜੀ, ਆਪਾਂ ਵੀਹ ਪੱਚੀ ਪੱਚੀ ਮਿੰਟ ਹੋ ਗਏ, ਆਪਾਂ ਦੇਖਦੇ ਹਾਂ। ਲਓ, ਸਾਰਾ ਜਿਹੜਾ ਆਪਣੇ ਕੋਲੇ ਆ ਪਾਣੀ ਆ ਉਹ ਡਰਾਈ ਹੋ ਗਿਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹਿਲਾ ਲੈਂਦੇ ਹਾਂ। ਲਓ ਜੀ, ਚੰਗੀ ਤਰ੍ਹਾਂ ਆਪਣੇ ਕੋਲੇ ਡਰਾਈ ਹੋ ਚੁੱਕੇ ਆ। ਹੁਣ ਜਿਹੜਾ ਗੈਸ ਦਾ ਫਲੇਮ ਆ ਉਹ ਤੁਸੀਂ ਘੱਟ ਕਰ ਦੇਣਾ। ਬਿਲਕੁਲ ਬਿਲਕੁਲ ਡਰਾਈ ਹੋ ਗਿਆ। ਭਾਫ ਕਰਕੇ ਥੋੜ੍ਹਾ ਜਿਹਾ ਦਿਸਿਆ ਨਹੀਂ ਸੀ, ਇਹ ਆਪਾਂ ਦੇਖਿਆ ਜੀ ਬਿਲਕੁਲ ਡਰਾਈ ਹੋ ਗਿਆ। ਜ਼ਿਆਦਾ ਆਪਾਂ ਹਿਲਾਉਣੇ ਨਹੀਂ। ਹੁਣ ਆਪਾਂ ਗੈਸ ਦਾ ਫਲੇਮ ਬਿਲਕੁਲ ਹੀ ਲੋ ਕਰ ਦੇਣਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਆਪਾਂ ਦਸ ਮਿੰਟ ਹੋਰ ਢੱਕ ਕੇ ਰੱਖਾਂਗੇ। ਜਿਹੜਾ ਜਿੰਨੇ ਵੀ ਵਿੱਚੋਂ ਕੱਚਾ ਪਾਣਾ ਉਹ ਸਾਰਾ ਖਤਮ ਹੋ ਜਾਊਗਾ।
ਹੁਣ ਆਪਾਂ ਦੇਖਦੇ ਹਾਂ ਜੀ, ਚੌਲ ਆਪਣੇ ਬਣ ਕੇ ਬਿਲਕੁਲ ਤਿਆਰ ਨੇ ਤੇ ਗਰਮਾ ਗਰਮ ਨੇ। ਜਦੋਂ ਜੋ ਸੁੱਕ ਮਤਲਬ ਸੁੱਕੀ ਜਾਣਗੇ, ਠੰਡੇ ਹੋ ਜਾਣਗੇ, ਡਰਾਈ ਹੋ ਜਾਣਗੇ, ਤਾਂ ਉਦੋਂ ਉਦੋਂ ਇਹ ਕੱਲੇ ਕੱਲੇ ਹੋ ਜਾਣਗੇ। ਥੋੜ੍ਹੇ ਜਿਹੇ ਹੁਣ ਗਰਮ ਕਰਕੇ ਨਾਲ ਲੱਗੇ ਹੋਏ ਨੇ ਤੇ ਪੰਜ ਸੱਤ ਮਿੰਟ ਤੁਸੀਂ ਇਹਨੂੰ ਠੰਡੇ ਹੋਣ ਦੇ ਲਈ ਰੱਖ ਦਿਓ। ਤੇ ਅੱਗੇ ਫਿਰ ਦੇਖੋ ਜੀ, ਜਿਹੜੇ ਚੌਲ ਨੇ ਸਾਡੇ ਬਣ ਕੇ ਬਿਲਕੁਲ ਰੈਡੀ ਨੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ ਇਸ ਤਰ੍ਹਾਂ ਬਣਾਉਣ ਦੀ ਚੌਲਾਂ ਨੂੰ। ਤੇ ਬਹੁਤ ਹੀ ਕਲੋਜ਼ ਕਰਕੇ ਵੀ ਤੁਹਾਨੂੰ ਦਿਖਾ ਦਿਆਂ ਵੀ ਇੱਦਾਂ ਬਣ ਕੇ ਆਪਣੇ ਕੋਲੇ ਰੈਡੀ ਆ ਜੀ। ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ ਤੇ ਤੁਸੀਂ ਵੀ ਜ਼ਰੂਰ ਦੇਖਣਾ ਜੀ ਬਣਾ ਕੇ, ਬਹੁਤ ਹੀ ਵਧੀਆ ਬਣਨਗੇ ਤੇ ਕੱਲੇ ਕੱਲੇ ਹੋਣਗੇ। ਜਦੋਂ ਵੀ ਦਿਲ ਕਰੇ ਗੁੜ ਵਾਲੇ ਚੌਲ ਬਣਾਉਣ ਨੂੰ ਤਾਂ ਆਪਾਂ ਜ਼ਰੂਰ ਇੱਦਾਂ ਬਣਾ ਕੇ ਦੇਖੋ, ਟਰਾਈ ਕਰਿਓ, ਬਹੁਤ ਵਧੀਆ ਬਣਨਗੇ ਤੇ ਹਰ ਕੋਈ ਤੁਹਾਨੂੰ ਪੁੱਛੂਗਾ ਤੇ ਕਹਿੰਦੇ ਦੇਖਣ ਨੂੰ ਹੀ ਇੰਨੇ ਵਧੀਆ ਲੱਗਦੇ ਤੇ ਖਾਣ 'ਚ ਕਿੰਨੇ ਸਵਾਦ ਹੋਣਗੇ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਤੇ ਅਸੀਂ ਤਾਂ ਜੀ ਬਣਾ ਕੇ ਸਰਵ ਕਰਕੇ ਦਿਆਂ ਮੈਂ ਸਭ ਨੂੰ ਤੇ ਸਭ ਇੰਤਜ਼ਾਰ ਕਰ ਰਹੇ ਨੇ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਇਸ ਤਰ੍ਹਾਂ ਬਣਾਉਣ ਦਾ, ਕਿਉਂਕਿ ਜਦੋਂ ਮੌਸਮ ਥੋੜ੍ਹਾ ਠੰਡਾ ਜਿਹਾ ਹੋ ਜਾਂਦਾ ਗਾ, ਅੱਜ ਚਾਹੇ ਮੀਂਹ ਤਾਂ ਨਹੀਂ ਪਿਆ ਪਰ ਬੱਦਲਵਾਈ ਜਿਹੀ ਰਹੀ ਆ ਤੇ ਇਹ ਇਹੋ ਜਿਹੇ ਮੌਸਮ ਦੇ ਵਿੱਚ ਫਿਰ ਮਿੱਠਾ ਖਾਣ ਨੂੰ ਦਿਲ ਵੀ ਕਰਦਾ। ਤੇ ਜ਼ਰੂਰ ਦੇਖਿਓ ਜੀ ਬਣਾ ਕੇ। ਲਓ ਜੀ, ਤਿਆਰ ਨੇ ਗੁੜ ਵਾਲੇ ਮਿੱਠੇ ਚੌਲ। ਆ ਜਾਓ ਜੀ, ਤੁਸੀਂ ਵੀ ਖਾ ਲਓ, ਤੁਹਾਡੇ ਲਈ ਵੀ ਤਿਆਰ ਨੇ। Thank you ਜੀ, ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ। Thank you ਜੀ।